ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਦਾ ਅ, ਤਿੰਨ ਸੌ ਪੰਜਾਹਵਾਂ ਸ਼ਹੀਦੀ ਅ, ਦਿਹਾੜਾ ਮਨਾਇਆ ਜਾ ਰਿਹਾ ਸ਼ਤਾਬਦੀ ਦੇ ਰੂਪ ਦੇ ਵਿੱਚ, ਔਰ ਅ, ਇਹ ਪਹਿਲੀ ਵਾਰ Punjab ਦੇ ਅ, ਇਤਿਹਾਸ ਦੇ ਵਿੱਚ ਹੋ ਰਿਹਾ ਹੈ ਕਿ Punjab ਦੀ ਸਰਕਾਰ ਚੰਡੀਗੜ੍ਹ ਤੋਂ ਬਾਹਰ ਵਿਧਾਨ ਸਭਾ ਦਾ ਸੈਸ਼ਨ ਅ, ਹੋਣ ਜਾ ਰਿਹਾ ਹੈ, ਔਰ ਇਸ ਸੈਸ਼ਨ ਦੇ ਵਿੱਚ ਬਹੁਤ ਵੱਡੀਆਂ ਅਨਾਉਂਸਮੈਂਟਸ ਹੋਣ ਦੀ ਅੱਜ ਬਹੁਤ ਵੱਡੀ ਸੰਭਾਵਨਾ ਹੈ। ਔਰ ਅਨਾਉਂਸਮੈਂਟ ਕਿਸ ਤਰ੍ਹਾਂ ਦੀਆਂ ਹੋਣਗੀਆਂ? ਚਰਚਾਵਾਂ ਚੱਲ ਰਹੀਆਂ ਸੀ ਕਿ ਸ੍ਰੀ Anandpur Sahib ਨੂੰ ਜ਼ਿਲ੍ਹਾ ਬਣਾਇਆ ਜਾ ਸਕਦਾ ਹੈ, ਔਰ ਉਸ ਦੀ ਬਾਬਤ ਕੁਝ ਅ, ਵਿਰੋਧੀ ਸੁਰਾਂ ਵੀ ਉੱਠੀਆਂ, ਪਰ ਉਸ ਦੇ ਬਾਵਜੂਦ ਇਹ ਅ, ਜਿਹੜੀ ਹੈ ਉਹ ਜਾਣਕਾਰੀ ਆ ਰਹੀ ਹੈ ਕਿ ਇਸ ਤੇ ਕੋਈ ਨਾ ਕੋਈ ਫੈਸਲਾ ਹੋ ਸਕਦਾ ਹੈ। ਇਹ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਅਨਾਉਂਸਮੈਂਟ ਹੋ ਸਕਦੀਆਂ। ਤੁਹਾਨੂੰ ਪਹਿਲਾਂ ਤਸਵੀਰ ਦਿਖਾਉਣੇ ਆ, ਨਾਲ ਨਾਲ ਅਸੀਂ ਅ, ਇਸ ਬਾਬਤ ਜਾਣਕਾਰੀ ਸਾਂਝੀ ਕਰਦੇ ਰਵਾਂਗੇ। Punjab ਵਿਧਾਨ ਸਭਾ ਦਾ ਸੈਸ਼ਨ ਤੁਸੀਂ ਲਾਈਵ ਦੇਖਦੇ ਹੋ। ਜਦੋਂ ਪਹਿਲਾਂ ਕਦੇ ਵੀ ਕ- ਸਦਨ ਹੁੰਦਾ ਹੈ ਤਾਂ ਤੁਸੀਂ ਉਸ ਦੀ ਕਾਰਵਾਈ ਲਾਈਵ ਦੇਖਦੇ ਹੋ। ਉਸ ਦੇ ਵਿੱਚ ਬਹੁਤ ਸਾਰੀਆਂ ਰਾਜਨੀਤਿਕ ਤੌਰ ਤੇ ਅ, ਬਹੁਤ ਸਾਰੀਆਂ ਤਕਰੀਰਾਂ ਹੁੰਦੀਆਂ, ਇਲਜ਼ਾਮ ਤਰਾਸ਼ੀਆਂ ਹੁੰਦੀਆਂ, ਸਿਆਸੀ ਬਿਆਨਬਾਜ਼ੀਆਂ ਹੁੰਦੀਆਂ, ਔਰ ਅ, ਪਰ ਇਸ ਸਦਨ ਦੇ ਅੰਦਰ, ਇਸ ਸੈਸ਼ਨ ਦੇ ਅੰਦਰ ਅਜਿਹਾ ਕੁਝ ਨਹੀਂ ਅ, ਹੋਏਗਾ। ਸਿੱਧੇ ਤੌਰ ਤੇ ਅ, ਇਹ ਅ, ਵਿਧਾਨ ਸਭਾ ਦੇ ਵੱਲੋਂ ਸਿੱਧੇ ਤੌਰ ਤੇ ਇਹ ਐਲਾਨ ਹੈ ਕਿ ਇਹ ਫੈਸਲਾ ਕੀਤਾ ਗਿਆ ਹੈ ਕਿ ਸਾਰੀਆਂ ਜਿੰਨੀਆਂ ਵੀ ਅ, ਸਿਆਸੀ ਪਾਰਟੀਆਂ ਹੈਗੀਆਂ ਨੇ, ਜਿੰਨੇ ਵੀ ਵਿਧਾਨ ਸਭਾ ਦੇ ਮੈਂਬਰ ਹੈਗੇ ਨੇ, ਜਾਣੀ ਚੁਣੇ ਹੋਏ ਵਿਧਾਇਕ ਆ, ਪਹੁੰਚਣਗੇ, ਪਰ ਇਸ ਦੇ ਵਿੱਚ ਸਿਆਸੀ ਗੱਲ ਕੋਈ ਨਹੀਂ ਹੋਏਗੀ। ਸਿਰਫ ਤੇ ਸਿਰਫ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਅ, ਇਹ ਸਾਰੇ ਦਾ ਸਾਰਾ ਸੈਸ਼ਨ ਹੋਏਗਾ। ਉਸ ਦੇ ਵਿੱਚ ਅ, ਗੁਰੂ ਸਾਹਿਬ ਅ, ਨੂੰ ਸਮਰਪਿਤ ਅ, ਜੋ ਚੀਜ਼ਾਂ ਜਿਹੜੀਆਂ ਅਨਾਉਂਸਮੈਂਟਾਂ ਹੋਣਗੀਆਂ ਉਹ ਹੋਣਗੀਆਂ, ਉਸ ਦੀ ਬਾਬਤ ਸ਼ਹਾਦਤ ਨੂੰ ਯਾਦ ਕਰਦੇ ਹਾਂ ਉਸ ਤੇ ਚਰਚਾ ਹੋਏਗੀ ਕਿ ਕਿਵੇਂ ਅ, ਇਹ ਸਾਰਾ ਕੁਝ ਵਾਪਰਦਾ ਹੈ ਔਰ ਕਿਵੇਂ ਇਸ ਦੇ ਨਾਲ ਅ, ਸਾਰੇ ਧਰਮਾਂ ਨੂੰ ਇਕਜੁੱਟ ਹੋ ਕੇ ਰਹਿਣ ਦੀ ਜ਼ਰੂਰਤ ਹੈ। ਤੇ ਨਾਲ ਨਾਲ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ, ਇਹ ਅ, ਭਾਈ ਜੈਤਾ ਜੀ ਮੈਮੋਰੀਅਲ ਅ, ਹਾਲ ਹੈਗਾ, ਜਿਸ ਨੂੰ ਅ, Punjab ਵਿਧਾਨ ਸਭਾ ਅ, ਦੇ ਰੂਪ ਦੇ ਵਿੱਚ ਅ, ਇੱਕ ਦਿਨ ਦੇ ਲਈ ਅ, ਇਸ ਨੂੰ ਕਨਵਰਟ ਕੀਤਾ ਗਿਆ। ਔਰ ਇੱਥੇ ਅ, ਲੋਕ ਜਿਹੜੇ ਨੇ ਅ, ਉਹ ਸਾਰਾ ਇਤਿਹਾਸ ਜਾਣਨ ਦੇ ਲਈ ਪਹੁੰਚੇ ਆ ਕਿ ਭਾਈ ਜੈਤਾ ਜੀ ਕਿਵੇਂ ਸ੍ਰੀ ਗੁਰੂ ਤੇਗ ਬਹਾਦਰ ਅ, ਜੀ ਦਾ ਅ, ਸੀਸ ਜਦੋਂ ਦਿੱਲੀ ਦੇ ਅ, ਉਸ ਲਾਲ ਕਿਲੇ ਦੇ ਬਿਲਕੁਲ ਸਾਹਮਣੇ ਚਾਂਦਨੀ ਚੌਂਕ ਤੋਂ ਲੈ ਕੇ ਆਉਂਦੇ ਆ, ਤਾਂ ਉਹ ਇਤਿਹਾਸ ਇਸ ਮੈਮੋਰੀਅਲ ਦੇ ਅੰਦਰ ਦਰਸਾਇਆ ਗਿਆ ਹੈ। Punjab ਸਰਕਾਰ ਦੇ ਵੱਲੋਂ ਇਸ ਨੂੰ ਬਕਾਇਦਾ ਤੌਰ ਤੇ ਤਿਆਰ ਕਰਵਾਇਆ ਗਿਆ ਔਰ ਉਸੇ ਹੀ ਹਾਲ ਨੂੰ ਅੱਜ Punjab ਵਿਧਾਨ ਸਭਾ ਦੇ ਰੂਪ ਦੇ ਵਿੱਚ ਬਣਾਇਆ ਗਿਆ, ਉਸ ਨੂੰ ਕਨਵਰਟ ਕੀਤਾ ਗਿਆ। ਤਾਂ ਤਮਾਮ ਅ, Punjab ਦੀ ਸਰਕਾਰ ਔਰ ਤਮਾਮ ਅ, ਵਿਰੋਧੀ ਧਿਰਾਂ ਜਿਹੜੀਆਂ ਨੇ ਅੱਜ ਪਹੁੰਚਣਗੀਆਂ ਔਰ ਇਸ ਸੈਸ਼ਨ ਦੇ ਵਿੱਚ ਅ, ਜਿਹੜਾ ਹੈ ਉਹ ਹਿੱਸਾ ਲਿਆ ਜਾਏਗਾ। ਔਰ ਅ, ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਕਿਸੇ ਤਰ੍ਹਾਂ ਦੀ ਕੋਈ ਅ, ਸਿਆਸੀ ਗੱਲਬਾਤ, ਜਿਹੜੇ ਤੁਸੀਂ ਵਿਧਾਨ ਸਭਾ ਦੇਖਦੇ ਹੋ ਉਸ ਦੇ ਵਿੱਚ ਜ਼ੀਰੋ ਆਵਰ ਹੁੰਦਾ ਹੈ, ਉਸ ਦੇ ਵਿੱਚ ਕੁਐਸਚਨ ਮਾਰਕ ਕੁਐਸਚਨ ਜਿਹੜਾ ਹੈ ਉਹ ਆਵਰ ਹੁੰਦਾ ਹੈ, ਪਰ ਇੱਥੇ ਇਹ ਨਹੀਂ ਰੱਖੇ ਜਾਣਗੇ ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਸਵਾਲ ਨਹੀਂ ਹੋਏਗਾ, ਕਿਸੇ ਤਰ੍ਹਾਂ ਦਾ ਕੋਈ ਸਵਾਲ ਨਹੀਂ ਹੋਏਗਾ ਔਰ ਕਿਸੇ ਤਰ੍ਹਾਂ ਦਾ ਆਪਣੇ ਹਲਕੇ ਦੀ ਗੱਲ ਨਹੀਂ ਹੋਏਗੀ। ਇੱਥੇ ਸਿਰਫ ਤੇ ਸਿਰਫ ਅ, ਗੁਰੂ ਸਾਹਿਬ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਜੇ ਕੋਈ ਚਰਚਾ ਹੈਗੀ ਆ ਤਾਂ ਉਹ ਬੜੇ ਸਾਰਥਿਕ ਰੂਪ ਦੇ ਵਿੱਚ ਹੋਏਗੀ। ਔਰ ਅ, ਜਿਹੜੀਆਂ ਇਹ ਤਸਵੀਰਾਂ ਨੇ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦੀਆਂ। ਤੁਸੀਂ ਇਹ ਦੇਖੋਗੇ ਅ, ਜਿਹੜਾ ਅਸੀਂ ਜਿਹੜਾ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ, ਇਸ ਤੇ ਸਾਰੇ ਦਾ ਸਾਰਾ ਇਤਿਹਾਸ ਜਿਹੜਾ ਹੈ ਉਹ ਲਿਖਿਆ ਗਿਆ। ਭਾਈ ਜੈਤਾ ਜੀ ਗੁਰੂ ਜੀ ਦਾ ਪਵਿੱਤਰ ਸੀਸ ਦਿੱਲੀ ਤੋਂ Anandpur Sahib ਲੈ ਲੈ ਆਏ। ਉਹਨਾਂ ਨੇ ਕੀਰਤਪੁਰ ਸਾਹਿਬ ਵਿਖੇ ਇਹ ਪਵਿੱਤਰ ਸੀਸ ਗੁਰੂ ਗੋਬਿੰਦ ਸਿੰਘ ਜੀ ਨੂੰ ਸੌਂਪ ਦਿੱਤਾ। ਗੁਰੂ ਜੀ ਨੇ ਭਾਈ ਜੈਤਾ ਜੀ ਨੂੰ ਸੀਨੇ ਨਾਲ ਲਾ ਕੇ ਆਸ਼ੀਰਵਾਦ ਦਿੱਤਾ ਤੇ ਰੰਗਰੇਟਾ ਗੁਰੂ ਕਾ ਬੇਟਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ Anandpur Sahib ਵਿਖੇ ਕੀਤਾ ਗਿਆ। ਇਹ ਸਾਰੇ ਦਾ ਸਾਰਾ ਇਤਿਹਾਸ ਜਿਹੜਾ ਦਰਸਾਇਆ ਗਿਆ ਬਕਾਇਦਾ ਤੌਰ ਤੇ। ਔਰ ਨਾਲ ਨਾਲ ਤੁਸੀਂ ਕੋਈ ਤਸਵੀਰਾਂ ਦੇਖ ਰਹੇ ਹੋ, ਉਹ ਇਸ ਨੂੰ ਪ੍ਰਦਰਸ਼ਿਤ ਕਰਦੀਆਂ ਹੋਈਆਂ ਤਸਵੀਰਾਂ ਕਿ ਕਿਵੇਂ ਸਾਰੀ ਦੀ ਸਾਰੀ ਸ਼ਹਾਦਤ ਜਿਹੜੀ ਆ ਉਸ ਵੇਲੇ ਹੁੰਦੀ ਹੈ ਔਰ Punjab ਸਰਕਾਰ ਦੇ ਵੱਲੋਂ ਇਹ ਸਾਰੇ ਦਾ ਸਾਰਾ ਇਨੀਸ਼ੀਏਟ ਲਿਆ ਗਿਆ। ਔਰ ਅੱਜ ਵਿਧਾਨ ਸਭਾ ਜਿਹੜੀ ਆ ਉਹ ਸ੍ਰੀ Anandpur Sahib ਦੇ ਵਿੱਚ ਜਿਹੜੀ ਆ ਉਹ ਹੋਣ ਜਾ ਰਹੀ ਹੈ। ਪਹਿਲੀ ਵਾਰ Punjab ਦੀ ਸਿਆਸਤ ਦੇ ਵਿੱਚ ਔਰ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਚੰਡੀਗੜ੍ਹ ਤੋਂ ਬਾਹਰ ਕੋਈ ਨਾ ਕੋਈ ਕੋਈ ਜਿਹੜੀ ਸੈਸ਼ਨ ਆ ਉਹ ਹੋਣ ਜਾ ਰਿਹਾ। ਔਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂਕਿ Punjab ਦੇ ਵਿੱਚ ਹੈ ਤਾਂ ਉਹਨਾਂ ਦੇ ਹਿੱਸੇ ਆਇਆ ਔਰ ਲਗਾਤਾਰ ਪ੍ਰੋਗਰਾਮ ਵੀ ਚੱਲ ਰਹੇ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ। ਔਰ ਅੱਜ ਸੈਸ਼ਨ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਬਹੁਤ ਵਧੀਆ ਅਨਾਉਂਸਮੈਂਟ Punjab ਦੇ ਲੋਕਾਂ ਨੂੰ ਸੁਣਨ ਨੂੰ ਮਿਲ ਸਕਦੀਆਂ। ਆਪਣੇ ਸਹਿਯੋਗੀ ਦਵਿੰਦਰ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਲ ਦਾ ਅਨਮਿਊਟ, ਸ੍ਰੀ Anandpur Sahib.